ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਕਿ ਅੱਜ ਦਾ ਆਪਣਾ ਬਲੌਗ ਹੈ, ਇਹ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲਾ। ਜਿਹੜਾ ਕਿ ਅੱਜ ਦਾ ਆਪਣਾ ਬਲੌਗ ਆ, ਅੱਜ ਆਪਣੀ ਲਵਪ੍ਰੀਤ ਘੁਮਾਣ ਵੱਡੀ ਸਿਸਟਰ ਗਰਾਊਂਡ ਦੇ ਵਿੱਚ ਆਏ ਹੋਏ ਆ। ਜਿਹੜਾ ਕਿ ਅੱਜ ਦਾ ਆਪਣਾ ਬਲੌਗ ਆ, ਇਹ ਆਪਣਾ ਸਿਸਟਰ ਨਾਲ ਰਹਿਣ ਵਾਲਾ ਏ ਤੇ ਬਾਕੀ ਆਪਣੇ ਰਮਣੂ ਬਾਈ ਵੀ ਹੈ। ਇਹ ਆਪਣਾ ਅੱਜ ਦਾ ਬਲੌਗ ਆ, ਇਹਦੇ ਵਿੱਚ ਜਿਹੜਾ ਕਿ ਦਿਖਾਇਆ ਗਿਆ ABC ਦੀਆਂ ਟੋਟਲ ਐਕਸਰਸਾਈਜ਼ਾਂ ਦਿਖਾਈਆਂ ਗਈਆਂ। ਇਹ ਤੁਸੀਂ ABC ਐਵੇਂ ਐਵੇਂ ਕਰਨੀ ਹੈ। ਬਾਕੀ ਕਾਕਾ ਕੋਚ ਨਾਲ ਨਾਲ ਕਰ ਰਹੇ ਆ। ਆ ਦੇਖੋ ਰਮਣੂ ਬਾਈ ਵੀ ਬਈ ABC ਦੀਆਂ ਐਕਸਰਸਾਈਜ਼ਾਂ ਹੈਗੀਆਂ, ਜਿਹੜੀਆਂ ਕਿ 10-12 ਐਕਸਰਸਾਈਜ਼ਾਂ ਹੈਗੀਆਂ। ਇਹ ਤੁਸੀਂ ਹਫਤੇ ਦੇ ਵਿੱਚ ਦੋ ਵਾਰ ਕਰਨੀਆਂ ਹੈਗੀਆਂ, ਜਿਹੜੀਆਂ ਕਿ ਪਾਵਰ workout ਲਈ ਬਹੁਤ ਜ਼ਰੂਰੀ ਹੈ। ਇਹਦੇ ਨਾਲ ਪਾਵਰ ਪੈਂਦੀ ਹੈ, ਸਪੀਡ ਆਉਂਦੀ ਹੈ ਤੇ ਆਪਣੇ ਲੱਤਾਂ ਦੀ ਸਟਰੈਂਥ ਵੱਧਦੀ ਹੈ ਤੇ ਲੈਗ ਵੀ ਉੱਪਰ ਜਾਂਦੀ ਹੈ। ਇਹਦੇ ਨਾਲ ਆਪਣਾ ਸਟੈਪ ਵੀ ਲੌਂਗ ਹੁੰਦਾ। ਇਹ ਤੁਸੀਂ ਵੀਕ ਦੇ ਵਿੱਚ ਦੋ ਵਾਰ ਕਰ ਸਕਦੇ ਹੋਗੇ ਐਕਸਰਸਾਈਜ਼ਾਂ। ਆਹ ਤੁਸੀਂ ਦੇਖੋ ਬਈ, ਕਾਕਾ ਕੋਚ ਤੇ ਰਮਣੂ ਬਾਈ ਨਾਲ ਨਾਲ ਕਰ ਰਹੇ ਆ ਬਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਸਾਰੇ ਜਾਣਦੇ ਹੀ ਹੋ ਰਮਣੂ ਬਾਈ ਨੂੰ ਤੇ ਲਵਪ੍ਰੀਤ ਘੁਮਾਣ ਸਿਸਟਰ ਨੂੰ। ਇਸੇ ਤਰ੍ਹਾਂ ਹੀ ਆਪਣੇ ਬਲੌਗਾਂ ਨੂੰ ਤੁਸੀਂ ਪਿਆਰ ਦਿੰਦੇ ਰਿਹਾ ਕਰੋ। ਆਹ ਬਈ ਹੈਂਡਿੰਗ ਐਕਸਰਸਾਈਜ਼ ਆ ਗਈ, ਇਹਦੇ ਨਾਲ ਆਪਣੇ ਵਿੱਚ ਸਪੀਡ ਆਉਂਦੀ ਹੈ। ਇਹ ਵੀ ਤੁਸੀਂ ਦੋ ਸੈੱਟ ਕਰ ਸਕਦੇ ਹੋਗੇ। ਹਰ ਐਕਸਰਸਾਈਜ਼ ਦੇ ਦੋ ਸੈੱਟ ਕਰਨੇ ਆ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਤੁਹਾਡੇ ਲਈ ਹਰ ਰੋਜ਼ ਇਸ ਟਾਈਪ ਦੀਆਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਸ ਟਾਈਪ ਦੀ ਵੀਡੀਓ ਚਾਹੀਦੀ ਹੈ। ਆਪਾਂ ਤੁਹਾਡੇ ਲਈ ਉਸ ਟਾਈਪ ਦੀਆਂ ਹੀ ਵੀਡੀਓ ਲੈ ਕੇ ਆਇਆ ਕਰਾਂਗੇ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਬਾਕੀ ਗੰਦ ਮੰਦ ਵੀਡੀਓ ਤੇ ਵਾਧੂ ਕਮੈਂਟ ਕਰਦੇ ਰਹਿੰਦੇ ਹੋ ਤੇ ਸ਼ੇਅਰ ਕਰਦੇ ਰਹਿੰਦੇ ਹੋ ਵੀਡੀਓ। ਮੋਟੀਵੇਸ਼ਨ ਵਾਲੀਆਂ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ। ਆ ਦੇਖੋ ਆਪਣੀ ਲਵਪ੍ਰੀਤ ਸਿਸਟਰ ਵੀ ਬਈ ਦਿਨ ਰਾਤ ਮਿਹਨਤ ਕਰਦੀ ਹੈ। ਇਸੇ ਤਰ੍ਹਾਂ ਹੀ ਤੁਸੀਂ ਮਿਹਨਤ ਕਰਿਆ ਕਰੋ ਬਈ। ਕੁੜੀਆਂ ਨੂੰ ਮੈਂ ਬੇਨਤੀ ਕਰਦਾ, ਇਸੇ ਤਰ੍ਹਾਂ ਹੀ ਮਿਹਨਤ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ। ਇਹ ਆਪਣਾ ਅੱਜ ਦਾ ਬਲੌਗ ਸੀ। ਵੀਡੀਓ ਨੂੰ ਵੱਧ ਤੋਂ ਵੱਧ।